ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 2, 3 ਤੇ 4 ਅੱਸੂ ਨੂੰ ਜੋ ਗੁਰਦੁਆਰਾ ਸ੍ਰੀ ਗੁਰੂ ਕੀ ਢਾਬ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਉਸ ਦੇ ਇਤਿਹਾਸਕ ਮਹੱਤਤਾ ਬਾਰੇ ਅੱਜ ਅਸੀਂ ਸਿੱਖ ਸੰਗਤਾਂ ਨੂੰ ਜਾਣਕਾਰੀ ਦੇਵਾਂਗੇ। ਇਹ ਜਾਣਕਾਰੀ ਜੇ ਸਿੱਖ ਸੰਗਤਾਂ ਨੂੰ ਚੰਗੀ ਲੱਗੀ ਤਾਂ ਅੱਗੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਆਓ ਅਸੀਂ ਜਾਣਦੇ ਹਾਂ ਗੁਰਦੁਆਰਾ ਗੁਰੂ ਕੀ ਢਾਬ ਦਾ ਇਤਿਹਾਸ। ਇਹ ਗੁਰੂ ਘਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਨੂੰ ਪਹਿਲਾਂ ਦੋਦੇ ਵਾਲਾ ਤਾਲ ਦੇ ਨਾਮ ਤੇ ਵੀ ਜਾਣਿਆ ਜਾਂਦਾ ਸੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਤੋਂ ਦੀਨਾ ਕੰਗੜ, ਬਰਗਾੜੀ, ਬਹਿਬਲ, ਸਰਾਵਾਂ ਆਦਿ ਨਗਰਾਂ ਤੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਨੂੰ ਜਾਣ ਸਮੇਂ ਇਸ ਸਥਾਨ ਤੇ ਆਏ। ਸੂਰਜ ਪ੍ਰਕਾਸ਼ ਗ੍ਰੰਥ ਅਨੁਸਾਰ ਜਦੋਂ ਗੁਰੂ ਜੀ ਬਹਿਬਲ ਅਤੇ ਸਰਾਵਾਂ 'ਚ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਨੇੜੇ ਹੀ ਪਵਿੱਤਰ ਜਲ ਵਾਲਾ ਦੋਦੇ ਵਾਲਾ ਤਾਲ ਹੈ। ਤਾਂ ਗੁਰੂ ਜੀ ਦਿਨ ਦੇ ਤੀਸਰੇ ਪਹਿਰ ਇਸ ਸਥਾਨ ਤੇ ਪਹੁੰਚੇ ਤੇ ਇਸ ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਬੈਠ ਗਏ। ਉਸ ਸਮੇਂ ਸਰੀਂਹ ਦੇ ਇੱਕ ਬਹੁਤ ਵੱਡੇ ਦਰੱਖਤ ਤੋਂ ਇੱਕ ਚਿੱਟੇ ਦਾੜ੍ਹੇ ਅਤੇ ਚਿੱਟੇ ਕੱਪੜਿਆਂ ਵਾਲਾ ਸ਼ਹੀਦ ਆਇਆ ਤੇ ਉਸ ਨੇ ਗੁਰੂ ਚਰਨਾਂ ਤੇ ਸੀਸ ਨਿਵਾਇਆ। ਗੁਰੂ ਸਾਹਿਬ ਨੇ ਉਸ ਨੂੰ ਕਿਹਾ, ਰਾਜੀ ਹੈ ਹੁਸੈਨ ਖਾਂ ਮੀਆਂ? ਤਾਂ ਉਸ ਨੇ ਕਿਹਾ, ਗੁਰੂ ਜੀ, ਆਪ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਤੇ ਆਪ ਜੀ ਦੇ ਸੁੰਦਰ ਸਰੂਪ ਦੇ ਦਰਸ਼ਨ ਕਰਕੇ ਮੇਰੀ ਚਿਰਾਂ ਤੋਂ ਇੱਛਾ ਪੂਰੀ ਹੋ ਗਈ ਹੈ, ਮੈਂ ਧੰਨ ਹੋ ਗਿਆ। ਜਦੋਂ ਸਿੱਖਾਂ ਨੇ ਪੁੱਛਿਆ ਕਿ ਗੁਰੂ ਜੀ, ਇਹ ਸੁੰਦਰ ਸਰੂਪ ਵਾਲਾ ਜੋ ਆਪ ਜੀ ਨੂੰ ਸੀਸ ਨਿਵਾ ਕੇ ਸਾਡੀਆਂ ਅੱਖਾਂ ਤੋਂ ਉਹਲੇ ਹੋ ਗਿਆ, ਇਹ ਕੌਣ ਹੈ? ਤਾਂ ਸਤਿਗੁਰ ਨੇ ਕਿਹਾ ਕਿ ਇਹ ਬਹੁਤ ਘਾਲ ਕਮਾਈ ਵਾਲਾ ਸ਼ਹੀਦ ਹੈ, ਜਿਸ ਨੂੰ ਕਿਸੇ ਕਾਰਨ ਮੁਕਤੀ ਪ੍ਰਾਪਤ ਨਹੀਂ ਹੋਈ ਸੀ। ਹੁਣ ਇਹ ਸ਼ੁਭ ਕਰਮ ਸਦਕਾ ਸਾਡੇ ਦਰਸ਼ਨ ਕਰਕੇ ਮੁਕਤੀ ਪ੍ਰਾਪਤ ਕਰ ਗਿਆ ਹੈ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਸ ਸਥਾਨ ਗੁਰੂ ਕੀ ਢਾਬ ਕਰਕੇ ਪ੍ਰਸਿੱਧ ਹੋਇਆ ਹੈ। ਜੋ ਜੀ ਸ਼ਰਧਾ ਭਾਵਨਾ ਨਾਲ ਇੱਥੇ ਇਸ਼ਨਾਨ ਕਰੇਗਾ, ਮੁਕਤੀ ਪ੍ਰਾਪਤ ਕਰੇਗਾ। ਇਸ ਅੱਠ ਚੁੰਡੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ 18 ਦੀ ਬਿਮਾਰੀ ਠੀਕ ਹੁੰਦੀ ਹੈ। ਇਸ ਸਥਾਨ ਤੇ ਗੁਰੂ ਸਾਹਿਬ ਦੇ ਆਗਮਨ ਦੀ ਖੁਸ਼ੀ ਵਿੱਚ 2, 3, 4 ਅੱਸੂ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਹੈ।
ਸਤਿਗੁਰੂ ਪਾਤਸ਼ਾਹ ਜੀ ਆਉਣ ਦੀ ਖੁਸ਼ੀ ਦੇ ਵਿੱਚ ਸਾਲਾਨਾ ਜੋੜ ਮੇਲਾ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਪੁੰਨਿਆ ਅਤੇ ਮੱਸਿਆ ਦੇ ਦਿਹਾੜੇ ਵੀ ਮਨਾਏ ਜਾਂਦੇ ਹਨ। ਜੋ 2025 ਦੇ ਵਿੱਚ ਜੋ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ 15 ਸਤੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, 16 ਸਤੰਬਰ ਨੂੰ ਨਗਰ ਕੀਰਤਨ ਸਜਾਏ ਜਾਣਗੇ। ਇਸੇ ਤਰ੍ਹਾਂ 17 ਤਰੀਕ ਨੂੰ ਜੋ ਸ਼੍ਰੀ ਅਖੰਡ ਪਾਠ ਪ੍ਰਕਾਸ਼ ਹਨ, ਉਹਨਾਂ ਦੇ ਭੋਗ ਪਾਏ ਜਾਣਗੇ। 17, 18 ਅਤੇ 19 ਨੂੰ ਜੋ ਧਾਰਮਿਕ ਦੀਵਾਨ ਸਜਣਗੇ। ਇਹਨਾਂ ਦੀਵਾਨਾਂ ਦੇ ਵਿੱਚ ਰਾਗੀ ਜਥੇ, ਢਾਡੀ ਜਥੇ ਅਤੇ ਪੰਥ ਦੇ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਲਾਨਾ ਜੋੜ ਮੇਲਿਆਂ ਵਿੱਚ ਪਹੁੰਚ ਕੇ ਸਤਿਗੁਰੂ ਨੂੰ ਨਮਸਕਾਰ ਕਰਕੇ, ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਸਭ ਤੋਂ ਸੰਗਤ ਨੂੰ ਜ਼ਰੂਰੀ ਬੇਨਤੀ ਹੈ ਜੋ ਕਿ 19 ਸਤੰਬਰ ਨੂੰ ਇਸ ਸਥਾਨ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਵੱਧ ਤੋਂ ਵੱਧ ਸੰਗਤਾਂ ਭਾਈ ਗੁਰੂ ਵਾਲੇ ਬਣੋ। ਇੱਥੇ ਤੁਸੀਂ 19 ਤਰੀਕ ਨੂੰ 10 ਵਜੇ ਕੇਸ਼ੀ ਇਸ਼ਨਾਨ ਕਰਕੇ ਪਹੁੰਚ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਸਕਦੇ ਹੋ। ਜੇ ਕਿਸੇ ਨੇ ਨਾਮ ਲਿਖਾਉਣਾ ਹੋਵੇ ਦਫ਼ਤਰ ਦੇ ਵਿੱਚ ਜਾਂ ਗ੍ਰੰਥੀ ਸਿੰਘਾਂ ਨੂੰ ਆਪਣਾ ਜੋ ਨਾਮ ਲਿਖਵਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਦੋਨਾਂ ਹੀ ਚੈਨਲਾਂ ਦੇ, ਜਿਨ੍ਹਾਂ ਨੇ ਕਿ ਸਾਡੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਬੈਠ ਕੀਤੀ ਹੈ। ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 3 ਅੱਸੂ ਵਾਲੇ ਦਿਨ ਆਏ ਸਨ, ਜੋ ਕਿ ਜਿੱਥੇ ਸਰੋਵਰ ਬਣਿਆ ਇਸ ਜਗ੍ਹਾ ਤੇ ਇੱਕ ਸ਼ਰੀਂਹ ਦਾ ਦਰਖਤ ਸੀ, ਇਸ ਦੇ ਹੇਠ ਆ ਕੇ ਬੈਠੇ। ਸਤਿਗੁਰੂ ਪਾਤਸ਼ਾਹ ਜੀ ਨੇ ਆਪ ਵੀ ਇਸ਼ਨਾਨ ਕੀਤਾ ਹੈ ਤੇ ਉਥੋਂ ਸ਼ਰੀਂਹ ਦੇ ਦਰਖਤ ਵਿੱਚ ਇੱਕ ਮੀਆਂ ਹੁਸੈਨ ਖਾਂ ਜਦੋਂ ਨਿਕਲਿਆ, ਉਹਨੇ ਸਤਿਗੁਰਾਂ ਦੇ ਪਾਤਸ਼ਾਹ ਦੇ ਨਾਂ ਲੈ ਕੇ ਬੁਲਾਇਆ ਉਹਨਾਂ ਨੂੰ। ਕਹਿਣ ਲੱਗੇ, ਮੀਆਂ ਹੁਸੈਨ ਖਾਂ ਤੂੰ? ਤਾਂ ਸਤਿਗੁਰੂ ਪਾਸੋਂ ਉਹਦਾ ਨਾਂ ਸੁਣ ਕੇ ਬੜਾ ਅਤਿ ਪ੍ਰਸੰਨ ਹੋਇਆ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਬੈਠ ਕੇ ਬਹੁਤ ਹੀ ਵਰ ਦਿੱਤੇ। ਇੱਥੇ ਹਰ ਸਾਲ ਜੋ ਕਿ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ 2, 3, 4 ਅੱਸੂ ਦਾ। ਇਸ ਵਾਰ ਵੀ 16 ਸਤੰਬਰ ਨੂੰ ਜੋ ਕਿ ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਨਗਰ ਕੀਰਤਨ ਨਿਕਲੇਗਾ। ਉਸ ਤੋਂ ਬਾਅਦ 17 ਤਰੀਕ ਨੂੰ ਭੋਗ ਪਾਏ ਜਾਣਗੇ ਅਖੰਡ ਪਾਠ ਸਾਹਿਬਾਂ ਦੇ। 18 ਤੇ 19 ਦਾ ਜੋ ਕਿ ਇੱਥੇ ਜੋੜ ਮੇਲਾ ਹੁੰਦਾ ਹੈ। 18 ਵਾਲੇ ਦਿਨ ਬਹੁਤ ਹੀ ਦੂਰ ਦੂਰ ਤੋਂ ਮਹਾਂਪੁਰਸ਼ ਸੰਤ ਪ੍ਰਚਾਰਕ ਢਾਡੀ ਸਿੰਘ ਕਥਾਵਾਚਕ ਪਹੁੰਚਦੇ ਹਨ। ਇਸ ਵਾਰ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਵੀ ਪਹੁੰਚ ਰਹੇ ਹਨ। ਟੇਕ ਸਿੰਘ ਜੀ ਧਨੌਲਾ ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪ੍ਰਧਾਨ ਹਨ, ਉਹ ਵੀ ਪਹੁੰਚ ਰਹੇ ਹਨ। ਇੱਥੇ ਬੜੀ ਹੀ ਸ਼ਰਧਾ ਨਾਲ ਸੰਗਤ ਆਉਂਦੀ ਹੈ। ਇਸ ਕਰਕੇ ਭਾਈ ਜੋ ਵੀ ਪ੍ਰਬੰਧ ਹਨ ਗੁਰਦੁਆਰਾ ਸਾਹਿਬ ਦੇ ਹੁਣ ਇਸ ਟਾਈਮ ਤੇ ਚੱਲ ਰਹੇ ਹਨ। ਸੰਗਤਾਂ ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ। ਸੋ ਬੇਨਤੀ ਹੈ ਵੱਧ ਤੋਂ ਵੱਧ ਸੰਗਤਾਂ ਭਾਈ ਪਹੁੰਚੋ। 17, 18, 19 ਦਾ ਜੋ ਕਿ ਸਾਲਾਨਾ ਜੋੜ ਮੇਲਾ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਵਿਖੇ ਹਰ ਸਾਲ ਮਨਾਇਆ ਜਾਂਦਾ, ਉਹ ਇਸ ਵਾਰ ਵੀ ਹੈ। ਸੋ ਵੱਧ ਤੋਂ ਵੱਧ ਸੰਗਤਾਂ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ।
ਮੱਲੇ ਸਾਹਿਬ, ਇੱਕ ਸਵਾਲ ਹੋਰ ਹੈ।
ਹਾਂਜੀ।
ਇਸ ਵਾਰ ਅੰਮ੍ਰਿਤ ਸੰਚਾਰ ਵੀ ਕਰਾਇਆ ਜਾ ਰਿਹਾ?
ਹਾਂਜੀ, ਇਹ ਅੰਮ੍ਰਿਤ ਸੰਚਾਰ ਜਿਹੜਾ 19 ਤਰੀਕ ਨੂੰ ਹੋਵੇਗਾ। ਸਵੇਰ 10 ਵਜੇ ਅੰਮ੍ਰਿਤ ਸੰਚਾਰ ਹੋਣਾ, ਜੋ ਕਿ ਦਮਦਮਾ ਸਾਹਿਬ ਤੋਂ ਪੰਜ ਪਿਆਰੇ ਪਹੁੰਚ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਅੰਮ੍ਰਿਤ ਬਲਾਖੀ ਬਣੋ।
ਅੱਛਾ, ਜਿਹੜੇ ਧਾਰਮਿਕ ਦੀਵਾਨ ਸਜਾਏ ਜਾਣਗੇ ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਥੋੜ੍ਹੀ ਜਿਹੀ।
ਧਾਰਮਿਕ ਦੀਵਾਨ ਦੇ ਵਿੱਚ ਜੋ ਕਿ ਢਾਡੀ ਜਥਾ ਦਇਆ ਸਿੰਘ ਜੀ ਦਮਦਮਾ ਸਾਹਿਬ ਤੋਂ ਆ ਰਹੇ ਹਨ। ਕਵੀਸ਼ਰੀ ਜਥਾ ਚਾਨਣ ਸਿੰਘ ਜੀ ਜੋ BA ਹਨ, ਉਹ ਆ ਰਹੇ ਹਨ। ਉਸ ਤੋਂ ਉਪਰੰਤ ਗੁਰਪਾਲ ਸਿੰਘ ਜੀ, ਉਹ ਰਾਜਸਥਾਨ ਵਾਲੇ ਮਹਾਂਪੁਰਸ਼ ਹਨ, ਉਹਨਾਂ ਦੇ ਵੀ ਦੀਵਾਨ ਹੋਣਗੇ। ਢੱਡਰੀਆਂ ਵਾਲੇ ਦਾ ਜੋ ਜਥਾ ਹੈ, ਮੈਂ ਉਹਨਾਂ ਦਾ ਨਾਂ ਨਹੀਂ ਮੇਰੇ ਧਿਆਨ 'ਚ, ਉਹਨਾਂ ਦਾ ਜਥਾ ਵੀ ਇੱਥੇ ਪਹੁੰਚ ਰਿਹਾ ਹੈ 19 ਵਾਲੇ ਦਿਨ।
ਅੱਛਾ ਮੈਨੇਜਰ ਸਾਹਿਬ, ਕਾਫੀ ਲੰਮੇ ਸਮੇਂ ਤੋਂ ਇੱਥੇ ਸਿਆਸੀ ਕਾਨਫਰੰਸਾਂ ਵੀ ਹੁੰਦੀਆਂ ਨੇ, ਵੱਖ-ਵੱਖ ਪਾਰਟੀਆਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਸਿਆਸੀ ਕਾਨਫਰੰਸ ਇੱਥੇ ਕਰਦੇ ਰਹੇ। ਕੀ ਇਸ ਵਾਰ ਕੋਈ ਸਿਆਸੀ ਕਾਨਫਰੰਸ ਹੋਣ ਦੀ ਹੋਵੇਗੀ ਜਾਂ ਪਹਿਲਾਂ ਵਾਂਗ ਮੁਲਤਵੀ ਰਹੇਗਾ ਪ੍ਰੋਗਰਾਮ?
ਇਹ ਨਾ ਕਾਨਫਰੰਸਾਂ ਤਾਂ ਅਕਾਲ ਤਖਤ ਵੱਲੋਂ ਪਿਛਲੇ ਸਮੇਂ ਤੋਂ ਕਾਫੀ ਟਾਈਮ ਤੋਂ ਬੰਦ ਹੀ ਕੀਤੀਆਂ ਹਨ। ਇਸ ਗੁਰਦੁਆਰਾ ਸਾਹਿਬ ਵਿਖੇ ਇਸ ਸਾਲ ਕੋਈ ਕਾਨਫਰੰਸ ਨਹੀਂ ਹੋ ਰਹੀ ਕਿਸੇ ਪਾਰਟੀ ਵੱਲੋਂ, ਸਿਆਸੀ ਕਾਨਫਰੰਸ ਕੋਈ ਨਹੀਂ ਹੋ ਰਹੀ, ਮੁਕੰਮਲ ਬੰਦ ਹੈ ਜੀ, ਜੋ ਕਿ ਅਕਾਲ ਤਖਤ ਵੱਲੋਂ ਹੁਕਮ ਹੈ।
ਸਿਆਸੀ ਸਿਆਸੀ ਕਾਨਫਰੰਸ ਮੁਕੰਮਲ ਪਾਬੰਦੀ ਹੈ।
ਅੱਛਾ, ਇੱਥੇ ਕਬੱਡੀ ਦੇ ਟੂਰਨਾਮੈਂਟ ਵੀ ਹੁੰਦੇ ਰਹੇ ਨੇ, ਉਹ ਇਸ ਵਾਰੀ ਹੋਣਗੇ ਨਹੀਂ?
ਇਹ ਜੀ ਪਹਿਲਾਂ ਇਸ ਨਗਰ ਦੇ ਵਿੱਚ ਨੇ ਕਮੇਟੀ ਹੁੰਦੀ ਸੀਗੀ, ਉਹ ਕਰਵਾਉਂਦੇ ਰਹਿੰਦੇ ਸੀਗੇ, ਪਰ ਹੁਣ ਇੱਥੋਂ ਦੀ ਕਮੇਟੀ ਜਿਹੜੀ ਹੈ ਨਾ ਭੰਗ ਹੋਈ ਵੀ ਹੈ, ਇਸ ਕਰਕੇ ਇਸ ਸਾਲ ਨਹੀਂ। ਮੇਰੇ ਕੋਲੇ ਆਏ ਸੀਗੇ ਨੌਜਵਾਨ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ ਜੀ ਤੇ ਅਸੀਂ ਟੂਰਨਾਮੈਂਟ ਕਰਾਉਣਾ, ਪਰ ਉਸ ਟਾਈਮ ਤੇ ਉਦੋਂ ਝੋਨਾ ਲੱਗ ਚੁੱਕਾ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਅਗਲੇ ਸਾਲ ਸਾਨੂੰ ਤੁਸੀਂ ਪਹਿਲਾਂ ਹੀ 5 ਸਾਲ ਦਾ ਟਾਈਮ ਦਿਓ ਘੱਟੋ ਘੱਟ, ਵੀ ਇਹ 5 ਸਾਲ ਕਰਾਵਾਂਗੇ ਤੇ ਅਸੀਂ ਜ਼ਮੀਨ ਵਿਹਲੀ ਛੱਡ ਦਿਆ ਕਰਾਂਗੇ।
ਅੱਛਾ, ਨਿਰੋਲ ਧਾਰਮਿਕ ਸਮਾਗਮ ਹੀ ਹੋਣਗੇ ਇਸ ਵਾਰ?
ਬਿਲਕੁਲ ਨਿਰੋਲ ਧਾਰਮਿਕ ਸਮਾਗਮ ਹੋਣਗੇ ਜੀ।